ਲੈ ਹੁਣ ਧਿਆਨ ਨਾਲ ਸੁਣ ਲਓ, ਪ੍ਰਸ਼ਾਸਨ ਦੇ ਨਾਲ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ। ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਿਸਾਨ ਆਗੂ ਦੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਿਸੇ ਫਿਰੌਤੀ ਨਹੀਂ ਲਈ, ਭਾਨੇ ਨੇ ਕਿਸੇ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ ਪੰਜ ਸਾਢੇ ਪੰਜ ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ ਪੰਜ ਦਾ ਵਿਰੋਧ ਤਾਂ ਤਿੰਨ ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਹੈ ਉਹ ਜੇ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ। ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਉਹ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ ਤਿੰਨ ਦੋ ਚੌਵੀ ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਵੀ ਭਾਈ ਛੇ ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ, ਬਹੁਤ ਧਿਆਨ ਨਾਲ। ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦਾ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਹੁਣ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੀ ਹੈ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ ਦਸ ਹਜ਼ਾਰ ਰੁਪਇਆ ਤੇ ਫਿਰੌਤੀ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਨੌ ਤਰੀਕ ਜੀ ਨੌ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ ਦਸ
ਨਹੀਂ ਰਿਹਾ ਦੱਸ ਕਰਿਆ ਕਰਾਂਗੇ।
ਅੱਜ ਕੱਲ੍ਹ ਨੂੰ ਐਤਵਾਰ ਹੈ, ਦਸ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਦਸ ਤਰੀਕ ਤੱਕ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਈ? ਅਗਲੀ ਗੱਲ, ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ, ਸੁਣ ਲਓ।
ਉਹ ਯਾਰ ਸੁਣ ਤਾਂ ਲਓ ਗੱਲ, ਫਿਰ ਇੱਥੇ ਆ ਕੇ ਬੋਲਣਾ ਬੋਲਦਾ ਫਿਰ ਤਾਂ ਕਿਹੜੇ ਦਿਨ ਹੋ ਗਏ ਮਰਦੇ ਖਪਦੇ ਫਿਰਦੇ, ਗੱਲ ਵੀ ਨਹੀਂ ਸੁਣਦੇ। ਕਾਠੋ ਤੇ ਮੈਂ ਖੜਾ ਵੀ ਆ, ਭੱਜ ਗਿਆ? ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ, ਗੱਲ ਤਾਂ ਸੁਣ ਲਓ। ਬਥੇਰੇ ਆਗੂ ਉਹਦੇ ਘਰਾਂ ਦੇ ਨਜ਼ਰਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ, ਪਰ ਮੇਰਾ ਵੀ ਮਤਲਬ ਧੰਨਵਾਦ ਕਰਾਂ ਜੇ ਤੁਹਾਡੇ ਵੀ ਇਹ ਤੁਹਾਡੇ ਵੀ ਕਮਾਲ ਕਰਦਾ, ਮੇਰੇ ਹੀ ਗੱਲ ਪਈ ਜਾਂਦੇ ਯਾਰ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫੇਰ ਕੀ ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਜਿੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ। ਸੋ ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਥੋਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਏ ਹੋ ਤੁਸੀਂ, ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ।
ਤੇਰੇ ਪੇ ਯਕੀਨ ਹੈ ਬਾਈ ਯਾਰ, ਤੇਰੇ ਪੇ ਯਕੀਨ ਹੈ, ਤੇਰੇ ਪੇ ਯਕੀਨ ਹੈ।
ਹੈ ਯਕੀਨ ਹੈ ਮੇਰੇ ਤੇ?
ਹਾਂ, ਯਕੀਨ ਹੈ ਤੇਰੇ ਪੇ।
ਕੋਈ ਗੱਲ ਨਹੀਂ, ਫਿਰ ਦੱਸ ਕਿੱਧਰ ਗਈ ਆਈ ਹੈ।
ਬਸ ਠੀਕ ਹੈ, ਯਕੀਨ ਹੈ ਤੇਰੇ ਪੇ।
ਹਾਂ, ਅਗਲੀ ਗੱਲ ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ ਜੇ ਸ਼ਰਤ ਤੇ ਬਸ ਠੀਕ ਹੈ। ਅਗਲੀ ਗੱਲ ਬਾਈ ਸੁਣ ਲਓ,
ਛੜਾਵਾਂਗੇ, ਛੜਾਵਾਂਗੇ।
ਜਿਹੜੀ ਉਹ ਯਾਰ ਸੁਣਦੇ ਪੂਰੀ ਗੱਲ ਤਾਂ ਸੁਣ ਲਓ।
ਉਹ ਬਾਟ ਬਾੜੇ ਵਾਲੇ ਰਹਿੰਦੇ ਆ ਹਜੇ।
ਜਿਹੜੇ ਨੁਕਸਾਨ ਦੀ ਭਰਪਾਈ ਹੋਈ ਆ, ਆਪਣਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ ਉਹਦਾ ਮੋਬਾਈਲ ਅੱਜ ਤੋੜਿਆ ਗਿਆ।
ਉਹ ਬਾਟ ਬਾੜੇ ਵਾਲੇ ਰਹਿੰਦੇ ਆ ਹਜੇ, ਛੱਡੇ ਨਹੀਂ।
ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ
ਠੀਕ ਆ, ਓਕੇ।
ਨਾਲ ਦੀ ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹਾ ਤਾਂ ਲਾਓ ਜੀ, ਬੰਦੇ ਨਾ ਛੱਡ ਦਿਓ।
ਧੱਕਾ ਇੱਧਰ ਬੰਦੇ ਬੜੇ।
ਖੜ ਜਾਓ ਬਈ, ਖੜ ਜਾਓ। ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ, ਉਹ ਤੇ ਆਪਣੀ ਸਹਿਮਤੀ ਬਣੀ ਹੈ, ਬਿਨਾਂ ਸ਼ਰਤ ਰਿਹਾਈ ਹੋਈ ਹੈ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਦੋ ਮਿੰਟ ਹੀ ਸੁਣਨਾ, ਦੋ ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੋਂ ਦੱਸਦੇ ਆ।